ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਸਾਥੀਓ, ਮੈਂ ਜ਼ਿਆਦਾ ਸਮਾਂ ਨਹੀਂ ਲੈਣਾ, ਦੋ ਕੁ ਮਿੰਟ ਹੀ ਲਾਉਂਗੀ ਔਰ ਗੱਲ ਵੀ ਕੋਈ ਜ਼ਿਆਦਾ ਲੰਬੀ ਨਹੀਂ ਕਰੂੰਗੀ। ਤੇ ਪੰਜਾਬ ਦੇ ਜਿਹੜੇ ਹੁਣ ਦੇ ਹਾਲਾਤ ਹੈਗੇ, ਉਹ ਕਿੱਥੇ ਪਹੁੰਚੇ ਆ ਤੇ ਉਹਨਾਂ ਨਾਲ ਅਸੀਂ ਕਿੱਦਾਂ ਨਿਪਟਣਾ ਹੈਗਾ, ਬਸ ਇਹ ਦੋ ਕੁ ਗੱਲਾਂ ਹੀ ਮੈਂ ਉਦਾਹਰਨ ਦੇ ਰੂਪ 'ਚ ਹੀ ਕਹਿ ਜਾਊਂਗੀ। ਇੱਕ ਛੋਟੀ ਜਿਹੀ ਸਟੋਰੀ ਮੇਰੇ ਨਾਨਾ ਜੀ ਸੁਣਾਉਂਦੇ ਹੁੰਦੇ ਸੀਗੇ ਕਿ ਕੋਈ ਜਿਹੜਾ ਆਦਮੀ ਸੀਗਾ, ਆਪਣੇ ਵਪਾਰ ਲਈ ਜਾਂ ਕਿਤੇ ਬਾਹਰ ਗਿਆ, ਤੇ ਜਾਣ ਲੱਗਾ ਆਪਣੇ ਨੌਕਰ ਨੂੰ ਜਿੱਦਾਂ ਆਪਣੀ ਮਾਂ, ਬੋਤੀ ਤੇ ਇੱਕ ਉਹਨਾਂ ਦਾ ਬਹੁਤ ਵਫਾਦਾਰ ਜਿਹੜਾ ਕੁੱਤਾ ਸੀਗਾ ਤੇ ਘਰ ਦੀ ਸੰਭਾਲ ਨੌਕਰ ਦੇ ਹੱਥ 'ਚ ਦੇ ਗਿਆ। ਕਹਿਣ ਦਾ ਮਤਲਬ ਕਿ ਅਸੀਂ ਜਦੋਂ ਆਪਣੇ ਪੰਜਾਬ ਦੀ ਜਾਂ ਆਪਣੇ ਦੇਸ਼ ਦੀ ਜਿਹੜੀ ਵਾਗਡੋਰ ਹੈਗੀ ਆ, ਉਹ ਨਲਾਇਕ ਆਗੂਆਂ ਦੇ ਹੱਥ 'ਚ ਦਿੱਤੀ ਆ। ਤੇ ਜਦੋਂ ਅਸੀਂ ਆਪਣੇ ਘਰ ਦੀ ਜਾਂ ਦੇਸ਼ ਦੀ ਜਾਂ ਆਪਣੀ ਸਟੇਟ ਦੀ ਜਿਹੜੀ ਵਾਗਡੋਰ ਹੈਗੀ ਆ, ਮਲਕੀਅਤ ਕਿਸੇ ਹੋਰ ਨੂੰ ਦੇ ਦਿੰਦੇ ਆ, ਤਾਂ ਫਿਰ ਕਿੱਦਾਂ ਤੇ ਕੀ ਹਾਲ ਹੁੰਦਾ ਹੈ। ਤੇ ਉਹ ਜਿਹੜਾ ਮਾਲਕ ਹੈਗਾ, ਕੁਝ ਮਹੀਨਿਆਂ ਬਾਅਦ ਜੇ ਵਾਪਸ ਆਉਂਦਾ ਹੈਗਾ ਤਾਂ ਉਹਦਾ ਨੌਕਰ ਉਹਨੂੰ ਲੈਣ ਜਾਂਦਾ ਅੱਗੋਂ। ਜਦੋਂ ਅੱਗੋਂ ਨੌਕਰ ਲੈਣ ਜਾਂਦਾ ਹੈ ਤੇ ਮਾਲਕ ਪੁੱਛਦਾ ਹੈ, ਬਈ ਆਪ ਤੂੰ ਮੈਨੂੰ ਇੱਦਾਂ ਤੁਰ ਕੇ ਕਿਉਂ ਲੈਣ ਆਇਆ ਤੇ ਬੋਤੀ ਨਹੀਂ ਲੈ ਕੇ ਆਇਆ? ਕਿਉਂਕਿ ਅੱਗੇ ਤਾਂ ਤੂੰ ਬੋਤੀ ਲੈ ਕੇ ਆਉਣਾ ਤੇ ਮੈਂ ਬੋਤੀ ਤੇ ਬੜੀ ਟੌਰ ਨਾਲ ਵਾਪਸ ਆਪਦੇ ਪਿੰਡ ਨੂੰ, ਘਰ ਨੂੰ ਜਾਂਦਾ, ਤੇ ਨਾਲ ਜਿਹੜਾ ਮੇਰਾ ਜਿੱਦਾਂ ਮਤਲਬ ਵਫਾਦਾਰ ਜਿਹੜਾ ਕੁੱਤਾ ਉਹ ਵੀ ਨਹੀਂ ਆਇਆ। ਤਾਂ ਨੌਕਰ ਅੱਗੋਂ ਕੀ ਕਹਿੰਦਾ ਹੈਗਾ ਕਿ ਜਿਹੜੀ ਬੋਤੀ ਸੀਗੀ ਉਹ, ਕੁੱਤਾ ਜਿਹੜਾ ਹੈਗਾ ਉਹ ਮਰ ਗਿਆ। ਉਹ ਕਹਿੰਦਾ ਕੁੱਤਾ ਕਿੱਦਾਂ ਮਰ ਗਿਆ? ਮਤਲਬ ਬਹੁਤ ਉਦਾਸ ਹੋਇਆ ਮਾਲਕ, ਕਹਿੰਦਾ ਕੁੱਤਾ ਕਿੱਦਾਂ ਮਰ ਗਿਆ? ਕਹਿੰਦਾ ਬੋਤੀ ਦਾ ਗੋਡਾ ਉਹਦੇ ਮੂੰਹ 'ਚ ਫਸ ਗਿਆ ਸੀ। ਹੁਣ ਪੁਰਾਣੇ ਬਜ਼ੁਰਗਾਂ ਨੂੰ ਪਤਾ ਹੈ ਕਿ ਮਰੀ ਹੋਈ ਬੋਤੀ ਦਾ ਜਿਹੜਾ ਗੋਡਾ ਹੁੰਦਾ ਸੀ, ਉਹ ਅਕਸਰ ਹੀ ਕੁੱਤਿਆਂ ਦੀ ਮੌਤ ਦਾ ਕਾਰਨ ਬਣਦਾ ਸੀਗਾ। ਕਹਿੰਦਾ ਹੈ ਬੋਤੀ ਵੀ ਮਰ ਗਈ? ਤਾਂ ਉਹ ਜਿਹੜਾ ਨੌਕਰ ਸੀ ਕਹਿੰਦਾ ਹੋਰਾਂ ਦਾ ਜਿਉਂਦੀ ਹੋਈ ਦਾ ਗੋਡਾ ਫਸ ਗਿਆ। ਉਹ ਬਹੁਤ ਹੈਰਾਨ ਹੋਇਆ, ਕਹਿੰਦਾ ਬੋਤੀ ਕਿੱਦਾਂ ਮਰ ਗਈ? ਕਹਿੰਦਾ ਆਪਾਂ ਇੱਟਾਂ ਢੋਂਦੇ ਸੀ ਕਬਰ ਵਾਸਤੇ। ਕਹਿੰਦਾ ਕਿਹੜੀਆਂ ਇੱਟਾਂ ਢੋਂਦੇ ਸੀ? ਕਹਿੰਦਾ ਮਕਾਨ ਢਾਤਾ। ਕਹਿੰਦਾ ਹੈ ਮਕਾਨ ਵੀ ਢਾਤਾ? ਤੇ ਕਹਿੰਦਾ ਹਾਂ। ਕਹਿੰਦਾ ਮਕਾਨ ਕਾਹਤੋਂ ਢਾਤਾ? ਕਹਿੰਦਾ ਕਬਰ ਬਣਾਉਣੀ ਸੀ। ਕਹਿੰਦਾ ਕਿਹਦੀ ਕਬਰ ਬਣਾਉਣੀ ਸੀ? ਕਹਿੰਦਾ ਮਾਂ ਦੀ ਕਬਰ ਬਣਾਉਣੀ ਸੀ। ਕਹਿੰਦਾ ਓਏ ਮਾਂ ਵੀ ਮਰ ਗਈ? ਤੇ ਕਹਿੰਦਾ ਹੋਰ ਜਿਉਂਦੀ ਦੀ ਬਣਾਉਣੀ ਸੀ। ਤਾਂ ਹੁਣ ਤੁਸੀਂ ਦੇਖੋ, ਜਿਹੜਾ ਉਹ ਮਾਲਕ ਜਿਹੜਾ ਨਲਾਇਕ ਨੌਕਰ ਦੇ ਹੱਥ ਜਾਂ ਕਹਿ ਦੋ ਕਿ ਆਪਣੇ ਘਰ ਦੀ ਜਿਹੜੀ ਮਲਕੀਅਤ ਕਿਸੇ ਦੇ ਹੱਥ ਕਰ ਗਿਆ, ਭਾਵੇਂ ਥੋੜੇ ਸਮੇਂ ਲਈ, ਤੇ ਉਹਨੇ ਘਰ ਦਾ ਕੀ ਹਾਲਤ ਕਰ ਦਿੱਤੀ ਹੈ ਨਾ। ਹੁਣ ਅਸੀਂ ਉਸ ਸਟੇਜ ਤੇ ਪਹੁੰਚ ਗਏ ਆ, ਉਸ ਮਾਲਕ ਵਾਲੀ ਜਿਹੜੀ ਸਾਡੇ ਨਾਲ ਹੋਈ ਆ, ਵੀ ਸਾਡੇ ਕੋਲ ਹੁਣ ਕੁਝ ਨਹੀਂ ਰਿਹਾ, ਅਸੀਂ ਖੁਦ ਹੀ ਆ। ਹੁਣ ਅਸੀਂ ਮੈਂ ਦੀਪ ਸਿੱਧੂ ਜੀ ਦੇ ਵੀਰ ਜੀ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਇੱਥੇ ਸਟੇਜ ਲਾਈ ਹੈ। ਕਾਫੀ ਪ੍ਰੋਬਲਮ ਵੀ ਆ ਰਹੀਆਂ ਹੈਗੀਆਂ, ਮੈਂ ਕੁਝ ਗਲਤ ਨਾ ਬੋਲ ਦੇਵਾਂ, ਇਸ ਕਰਕੇ ਮੈਂ ਘੱਟ ਹੀ ਬੋਲੂੰਗੀ। ਤਾਂ ਮੈਂ ਚਾਹੁੰਦੀ ਹਾਂ ਕਿ ਟੀਚੇ ਮਿੱਥੇ ਜਾਣ ਕਿ ਅਸੀਂ ਕਰਨਾ ਕੀ ਹੈ, ਅਸੀਂ ਕੀ ਪਾਉਣਾ ਹੈਗਾ, ਅਸੀਂ ਪ੍ਰਾਪਤੀ ਕੀ ਕਰਨੀ ਹੈਗੀ ਆ। ਜਦੋਂ ਸਾਨੂੰ ਪ੍ਰਾਪਤੀ ਦਾ ਪਤਾ ਲੱਗ ਜਾਊਗਾ ਕਿ ਸਾਡਾ ਆਹ ਟੀਚਾ ਹੈ, ਅਸੀਂ ਆਹ ਪ੍ਰਾਪਤ ਕਰਨਾ ਹੈਗਾ, ਤਾਂ ਫਿਰ ਅਸੀਂ ਅੱਗੇ ਵਧਾਂਗੇ। ਇੱਕ ਦੁਸ਼ਮਣੀ ਤੋਂ, ਜਿਹੜੀ ਘਰ ਦੀ ਦੁਸ਼ਮਣੀ ਹੈ, ਉਸ ਤੋਂ ਬਚੋ। ਪੰਜਾਬ 'ਚ ਕਿਤੇ ਵੀ ਧਰਨੇ ਲੱਗੇ ਆ, ਮੈਂ ਇਹ ਮਤਲਬ ਸਪੈਸ਼ਲ ਅਸੀਂ ਇਸ ਤਰੀਕੇ ਨਾਲ ਨਹੀਂ ਆਏ ਕਿ ਅਸੀਂ ਇਸੇ ਧਰਨੇ 'ਚ ਜਾਣਾ।
ਕਿਤੇ ਵੀ ਕਿਸਾਨ ਬੈਠੇ ਆ, ਉਹਨਾਂ ਦਾ ਜਿਹੜਾ ਮਸਲਾ ਇੱਕ ਹੀ ਆ, ਕਿਸਾਨੀ ਨੂੰ ਬਚਾਉਣਾ। ਤਾਂ ਸੋ ਮੈਂ ਸੋਚਦੀ ਕਿ ਇੱਥੇ ਸਿਆਸਤ ਨਾ ਕੀਤੀ ਜਾਵੇ, ਦੁਸ਼ਮਣੀ ਤੋਂ, ਜਿਹੜੀ ਘਰ ਦੀ ਦੁਸ਼ਮਣੀ ਹੈ, ਤੋਂ ਬਚਿਆ ਜਾਵੇ। ਸਾਰੀਆਂ ਕਿਸਾਨ ਯੂਨੀਅਨਾਂ, ਸਾਰੇ ਸਮਾਜ ਨੂੰ ਮੈਂ ਅਪੀਲ ਕਰਦੀ ਹਾਂ ਕਿ ਦੁਸ਼ਮਣੀ ਤੋਂ ਬਚ ਕੇ ਸਾਡਾ ਇੱਕੋ ਹੀ ਟੀਚਾ ਹੈ, ਪੰਜਾਬ ਨੂੰ ਬਚਾਉਣਾ। ਤੇ ਜਦੋਂ ਪੰਜਾਬ ਨੂੰ ਬਚਾਉਣ ਦੀ ਗੱਲ ਆਊਗੀ, ਫਿਰ ਉੱਥੇ ਦੁਸ਼ਮਣੀ ਜਾਂ ਕੋਈ ਹੋਰ ਜਿੱਦਾਂ ਈਗੋ ਨਹੀਂ ਹੋਣੀ ਚਾਹੀਦੀ, ਕੋਈ ਆਗੂਪੁਣਾ ਨਹੀਂ ਹੋਣਾ ਚਾਹੀਦਾ, ਕੋਈ ਲੀਡਰੀ ਨਹੀਂ ਹੋਣੀ ਚਾਹੀਦੀ। ਕੋਈ ਕਿਸੇ ਵੀ ਸਟੇਜ ਤੋਂ ਬੋਲਦਾ ਬੋਲਦਾ ਤਾਂ ਹਰ ਕੋਈ ਕਿਸਾਨ ਕਿਸਾਨੀ ਬਚਾਉਣ ਲਈ ਆ। ਸੋ ਆਓ ਦੋਸਤੋ, ਅਸੀਂ ਘਰ ਦੀ ਅੱਗ ਨੂੰ ਜਿੱਦਾਂ ਇਹ ਮਤਲਬ ਨਾ ਮੱਚਣ ਦੇਈਏ, ਅਸੀਂ ਸੋਹਣੀ ਤਰ੍ਹਾਂ ਆਪਦੇ ਜਿੱਦਾਂ ਇਹ ਫੁਲਵਾੜੀ ਨੂੰ ਵਧੀਆ ਬਣਿਆ ਰੱਖ ਕੇ, ਦੁਸ਼ਮਣੀਆਂ ਤੋਂ ਦੂਰ ਹੋ ਕੇ ਆਪਾਂ ਇੱਕੋ ਟੀਚਾ ਮਿੱਥ ਕੇ ਚੱਲੀਏ। ਅਸੀਂ ਕੀ ਕਰਨਾ ਹੈ, ਕਿਵੇਂ ਕਰ ਸਕਦੇ ਹਾਂ ਤੇ ਕਿਉਂ ਕਰਨਾ ਹੈ? ਸ਼ਾਇਦ ਇਹ ਸਵਾਲ ਵੀ ਬਹੁਤ ਛੋਟੇ ਆ। ਅਸੀਂ ਕਰ ਸਕਦੇ ਹਾਂ, ਬਸ ਜਦੋਂ ਅਸੀਂ ਇਹ ਸੋਚ ਲਿਆ ਅਸੀਂ ਕਰ ਸਕਦੇ ਹਾਂ ਤੇ ਅਸੀਂ ਕਰ ਸਕਦੇ ਹਾਂ। ਕਰਨਾ ਕੀ? ਅਸੀਂ ਪੰਜਾਬ ਨੂੰ ਖੁਸ਼ਹਾਲ ਬਣਾਉਣਾ ਹੈ। ਤੇ ਪੰਜਾਬ ਨੂੰ ਖੁਸ਼ਹਾਲ ਕਿੱਦਾਂ ਬਣਾਉਣਾ ਹੈ? ਜਦੋਂ ਅਸੀਂ ਆਪਣੇ ਦਿਲਾਂ ਚੋਂ ਈਗੋ, ਲੀਡਰੀਆਂ, ਬੇਈਮਾਨੀਆਂ ਕੱਢ ਦਾਂਗੇ ਤੇ ਜਿਹੜੇ ਨਲਾਇਕ ਲੀਡਰਾਂ ਨੂੰ ਅਸੀਂ ਪਹਿਲਾਂ ਪੰਜਾਬ ਦੀ ਵਾਗਡੋਰ ਦੇ ਚੁੱਕੇ ਹਾਂ, ਉਹਨੇ ਸਾਡੇ ਪੰਜਾਬ ਦਾ ਕੀ ਹਾਲ ਕੀਤਾ ਹੈਗਾ, ਉਹਦੀ ਮੈਂ ਉਦਾਹਰਨ ਤੁਹਾਨੂੰ ਦੇ ਹੀ ਚੁੱਕੀ ਹੈਗੀ ਹਾਂ। ਸੋ ਪਿਆਰੇ ਦੋਸਤੋ, ਮੈਨੂੰ ਇਹੀ ਮੇਰੀ ਅਪੀਲ ਹੈਗੀ ਤੁਹਾਡੇ ਅੱਗੇ ਕਿ ਆਓ ਆਪਾਂ ਪੰਜਾਬ ਦੇ ਕਿਸੇ ਵੀ ਕੋਨੇ 'ਚ ਬੈਠੇ ਹਾਂ ਤੇ ਆਪਾਂ ਰਲ ਮਿਲ ਕੇ ਦੁਸ਼ਮਣੀਆਂ ਛੱਡ ਕੇ ਆਪਣੇ ਪੰਜਾਬ ਨੂੰ ਬਚਾਉਣ ਲਈ ਅੱਗੇ ਆਈਏ। ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ।